ਲੋਕ ਸਭਾ ਚੋਣਾਂ ਤੋਂ ਬਾਅਦ ਕਾਂਗਰਸ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ। ਕਾਂਗਰਸ ਦੇ ਇੱਕ ਵਿਧਾਇਕ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਤੇ ਚਰਚਾ ਇਹ ਹੈ ਕਿ ਅੱਜ ਉਹ ਭਾਜਪਾ 'ਚ ਸ਼ਾਮਲ ਹੋ ਜਾਵੇਗਾ। ਬੇਸ਼ੱਕ ਕਾਂਗਰਸ ਦੀ ਕਾਰਗੁਜ਼ਾਰੀ ਬਹੁਤ ਠੀਕ ਠਾਕ ਰਹੀ ਹੈ, ਤਸੱਲੀ ਬਖਸ਼ ਨਾ ਰਹੀ ਹੋਵੇ, ਚਲੋ ਆਸਵੰਦ ਵਾਲੀ ਤਾਂ ਰਹੀ ਹੈ ਲੋਕ ਸਭਾ ਚੋਣਾਂ 'ਚ, ਪਰ ਲੋਕ ਸਭਾ ਚੋਣਾਂ 'ਚ ਉੱਭਰੀ ਧੜੇਬੰਦੀ ਦੇ ਕਾਰਨ ਹੁਣ ਚਰਚਾ ਇਹ ਹੈ ਕਿ ਕਾਂਗਰਸ ਦਾ ਇੱਕ ਵਿਧਾਇਕ ਜਿਹੜਾ ਉਹ ਪਾਰਟੀ ਛੱਡ ਕੇ ਭਾਜਪਾ 'ਚ ਜਾ ਰਿਹਾ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਘੱਟ ਤੇ ਖਲਾਰਾ ਪਾਰਟੀ ਜ਼ਿਆਦਾ ਬਣ ਚੁੱਕੀ ਹੈ। ਕਾਂਗਰਸ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਘਟਨਾਕ੍ਰਮ ਮਿਲਦਾ ਹੈ। ਇੱਕ ਧੜਾ ਦੂਜੇ ਨੂੰ ਖੁੰਝੇ ਲਾਉਂਦਾ ਹੈ ਤੇ ਦੂਜਾ ਤੀਜੇ ਨੂੰ। ਧੜੇਬੰਦੀ ਆਪਣੇ ਸਿਖਰ ਤੇ ਹੈ। ਖਾਸ ਕਰਕੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਇਹ ਧੜੇਬੰਦੀ ਬੜੀ ਤੇਜ਼ੀ ਨਾਲ ਵਧੀ ਹੈ ਤੇ ਬੜੀ ਤਕੜੀ ਹੋ ਕੇ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਕਾਰਨ ਕਾਂਗਰਸ ਦੀਆਂ ਸਫਾਂ ਅੰਦਰ ਜਿਹੜਾ ਕਾਫੀ ਹਿਲਜੁਲ ਪਾਈ ਜਾਂਦੀ ਹੈ ਤੇ ਕਾਂਗਰਸ ਇਸ ਧੜੇਬੰਦੀ ਦੇ ਕਾਰਨ ਕਈ ਵਾਰ ਵੱਡੇ ਨੁਕਸਾਨ ਵੀ ਚੁੱਕ ਚੁੱਕੀ ਹੈ। ਇਸ ਵਾਰ ਮਾਮਲਾ ਇਹ ਹੈ ਕਿ ਕਾਂਗਰਸ ਦੀ ਇੱਕ ਵਿਧਾਇਕ ਨੇਗੇ, ਹਰਿਆਣੇ ਦੇ ਬੜੇ ਸੀਨੀਅਰ ਆਗੂ ਨੇ, ਕਿਰਨ ਚੌਧਰੀ, ਤੇ ਉਹਨਾਂ ਦੀ ਧੀ ਸ਼ਰੂਤੀ ਚੌਧਰੀ ਦੇ ਵੱਲੋਂ ਕਾਂਗਰਸ ਤੋਂ ਅਸਤੀਫਾ ਦੇ ਦਿੱਤਾ ਗਿਆ। ਕਾਂਗਰਸ ਨੂੰ ਇਹਦੇ ਨਾਲ ਵੱਡਾ ਝਟਕਾ ਲੱਗਿਆ ਤੇ ਕਾਂਗਰਸ ਦੇ ਇਸ ਝਟਕੇ ਤੋਂ ਹਜੇ ਉੱਭਰੀ ਨਹੀਂ ਸੀ ਕਿ ਗੱਲ ਸਾਹਮਣੇ ਆ ਗਈ ਕਿ ਕਿਰਨ ਚੌਧਰੀ ਆਪਣੀ ਧੀ ਸਣੇ ਭਾਜਪਾ 'ਚ ਜਾ ਰਹੇ ਨੇ। ਹਰਿਆਣਾ ਵਿੱਚ ਅਕਤੂਬਰ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਝਟਕਾ ਦਿੰਦਿਆਂ ਸੀਨੀਅਰ ਆਗੂ ਕਿਰਨ ਚੌਧਰੀ ਅਤੇ ਉਹਨਾਂ ਦੀ ਧੀ ਸ਼ਰੂਤੀ ਚੌਧਰੀ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਕਿਰਨ ਚੌਧਰੀ ਅਤੇ ਸ਼ਰੂਤੀ ਚੌਧਰੀ ਦੋਵਾਂ ਨੇ ਮੰਗਲਵਾਰ ਨੂੰ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਸ਼ਰੂਤੀ ਚੌਧਰੀ ਕਾਂਗਰਸ ਦੀ ਹਰਿਆਣਾ ਇਕਾਈ ਦੀ ਕਾਰਜਕਾਰੀ ਪ੍ਰਧਾਨ ਸੀ। ਕਿਰਨ ਚੌਧਰੀ, ਜੋ ਮੌਜੂਦਾ ਵਿਧਾਇਕ ਵੀ ਹੈ, ਨੇ ਕਿਹਾ ਕਿ ਉਹ ਅਤੇ ਸਾਬਕਾ ਸੰਸਦ ਮੈਂਬਰ ਸ਼ਰੂਤੀ ਦੋਵੇਂ ਬੁੱਧਵਾਰ ਨੂੰ ਭਾਜਪਾ 'ਚ ਸ਼ਾਮਲ ਹੋ ਜਾਣਗੇ। ਕਿਰਨ ਚੌਧਰੀ ਵੱਲੋਂ ਕਾਂਗਰਸ ਨਾਲ ਆਪਣੀ 4 ਦਹਾਕਿਆਂ ਦੀ ਸਾਂਝ ਤੋੜਨ ਨਾਲ ਹਰਿਆਣੇ 'ਚ ਭਾਜਪਾ ਨੂੰ ਵੱਡਾ ਹੁਲਾਰਾ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਚੋਣਾਂ ਵਿੱਚ ਕੁਝ ਹੀ ਮਹੀਨੇ ਬਾਕੀ ਨੇ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਬੰਸੀ ਲਾਲ ਦੀ ਨੂੰਹ ਕਿਰਨ ਚੌਧਰੀ ਨੂੰ ਸੀਨੀਅਰ ਕਾਂਗਰਸੀ ਆਗੂ ਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੀ ਧੁਰ ਵਿਰੋਧੀ ਮੰਨਿਆ ਜਾਂਦਾ ਰਿਹਾ ਹੈ। ਬੰਸੀ ਲਾਲ ਦਾ ਪਰਿਵਾਰ ਹਰਿਆਣੇ ਦੇ ਵਿੱਚ ਬੜਾ ਸਿਆਸੀ ਪ੍ਰਭਾਵ ਰੱਖਦਾ ਹੈ। ਕਿਰਨ ਚੌਧਰੀ ਹੋਣ, ਉਹਨਾਂ ਦੇ ਸਹੁਰਾ ਸਾਹਿਬ ਸੀਗੇ, ਉਹ ਮੁੱਖ ਮੰਤਰੀ ਵੀ ਰਹੇ, ਉਹਨਾਂ ਦੀ ਕੁੜੀ ਲੋਕ ਸਭਾ ਮੈਂਬਰ ਵੀ ਰਹੀ। ਜਿਹੜਾ ਚੌਧਰੀ ਪਰਿਵਾਰ ਦਾ, ਚੌਧਰੀ ਬੰਸੀ ਲਾਲ ਦਾ ਪਰਿਵਾਰ ਹੈ, ਉਹ ਖਾਸ ਕਰਕੇ ਭਵਾਨੀ ਮਹਿੰਦਰਗੜ੍ਹ ਇਲਾਕੇ ਦੇ ਵਿੱਚ ਬਹੁਤ ਪ੍ਰਭਾਵ ਰੱਖਦਾ। ਇਸ ਕਰਕੇ ਕਾਂਗਰਸ ਨੂੰ ਉਸ ਇਲਾਕੇ ਦੇ ਵਿੱਚ ਠੀਕ ਠਾਕ ਨੁਕਸਾਨ ਹੋ ਸਕਦਾ ਹੈ। ਉਹ ਇਸ ਦਾ ਅਸਰ ਗੁੜਗਾਉਂ ਤੇ ਫਰੀਦਾਬਾਦ ਤੇ ਮੇਵਾਤ ਦੇ ਇਲਾਕਿਆਂ ਤੇ ਵੀ ਵੇਖਿਆ ਜਾ ਸਕਦਾ ਹੈ। ਤੇ ਜਿਹੜਾ ਸੈਂਟਰ ਵਾਲਾ ਹਰਿਆਣਾ ਹੈ, ਜਿਹੜਾ ਜੀਂਦ ਰੋਹਤਕ ਵਾਲਾ, ਭਵਾਨੀ ਚੱਕੀ ਦਾਦਰੀ ਦੇ ਨਾਲ ਲੱਗਦੇ ਇਲਾਕੇ ਨੇ, ਉੱਥੇ ਵੀ ਕਿਰਨ ਚੌਧਰੀ ਹੁਣਾਂ ਦੇ ਜਾਣ ਨਾਲ ਨੁਕਸਾਨ ਹੋ ਸਕਦਾ ਹੈ। ਚਰਚਾ ਤਾਂ ਇਹ ਵੀ ਨੇ ਕਿ ਭਾਜਪਾ 'ਚ ਵੀ ਹਰਿਆਣੇ ਅੰਦਰ ਸਭ ਕੁਝ ਠੀਕ ਠਾਕ ਨਹੀਂ, ਕਈ ਵੱਡੇ ਧੁਰੰਧਰ ਪਾਰਟੀ ਬਦਲਣ ਲਈ ਤਿਆਰ ਬੈਠੇ ਨੇ। ਦਰਅਸਲ ਕਾਂਗਰਸ ਇਸ ਸਮੇਂ ਹਰਿਆਣੇ 'ਚ ਦੋ ਤਿੰਨ ਧੜਿਆਂ 'ਚ ਵੰਡੀ ਗਈ ਹੈ।
ਪਹਿਲਾ ਧੜਾ ਭੁਪਿੰਦਰ ਸਿੰਘ ਹੁੱਡਾ ਦਾ ਹੈ, ਜਿਹਦੀ ਅਗਵਾਈ ਭੁਪਿੰਦਰ ਸਿੰਘ ਹੁੱਡਾ ਕਰਦੇ ਆ। ਦੂਜਾ ਧੜਾ ਕੁਮਾਰੀ ਸ਼ੈਲਜਾ ਦਾ ਆ, ਜੋ ਕਿ ਸਰਸਾ ਤੋਂ ਲੋਕ ਸਭਾ ਲਈ ਚੁਣੇ ਗਏ ਨੇ। ਪੁਰਾਣੇ ਤੇ ਟਕਸਾਲੀ ਕਾਂਗਰਸੀ ਦਲਿਤ ਆਗੂ ਨੇ। ਇਹ ਦੋ ਧੜੇ ਮੇਨ ਨੇ। ਉਸ ਤੋਂ ਬਾਅਦ ਕਿਰਨ ਚੌਧਰੀ ਵਾਲਾ ਧੜਾ ਆਉਂਦਾ। ਇਹ ਧੜਾ ਗਾਹੇ ਬਗਾਹੇ ਕੁਮਾਰੀ ਸ਼ੈਲਜਾ ਵਾਲੇ ਧੜੇ ਨਾਲ ਖੜਦਾ ਰਿਹਾ ਆ। ਕੁਮਾਰੀ ਸ਼ੈਲਜਾ, ਕਿਰਨ ਚੌਧਰੀ ਤੇ ਰਣਦੀਪ ਸੁਰਜੇਵਾਲਾ, ਇਹ ਇੱਕ ਧੜਾ ਆ। ਇਹਦੇ ਵਿੱਚ ਜਾਟ ਦਲਿਤ ਕੰਬੀਨੇਸ਼ਨ ਜਿਹੜਾ ਉਹ ਮਿਲਦਾ ਆ। ਦੂਜੇ ਪਾਸੇ ਨਰੋਲ ਜਾਟ ਧੜਾ, ਜਿਹਦੀ ਅਗਵਾਈ ਭੁਪਿੰਦਰ ਸਿੰਘ ਹੁੱਡਾ ਕਰਦੇ ਆ, ਜਿਹਦੇ ਵਿੱਚ ਜੇਪੀ ਜੈ ਪ੍ਰਕਾਸ਼ ਸਿੰਘ ਨੇ, ਕਈ ਹੋਰ ਆਗੂ ਨੇ, ਉਹ ਮੌਜੂਦ ਨੇ। ਇਸ ਸਮੇਂ ਕਾਂਗਰਸ, ਅਕਤੂਬਰ ਦੇ ਵਿੱਚ ਚੋਣਾਂ ਹੋਣੀਆਂ ਨੇ, ਸ਼ਾਇਦ ਮੱਧਕਾਲੀਨ ਚੋਣਾਂ ਹੋ ਜਾਣ, ਭਾਜਪਾ ਕੋਲੇ ਬਣਦਾ ਨੰਬਰ ਨਹੀਂ ਹੈਗਾ। ਇਸ ਸਮੇਂ ਹਰਿਆਣੇ ਦੀ ਵਿਧਾਨ ਸਭਾ ਦੇ ਵਿੱਚ ਭਾਜਪਾ ਬਹੁ ਗਿਣਤੀ ਦੇ ਵਿੱਚ ਨਹੀਂ ਹੈਗੀ, ਨਾ ਹੀ ਉਹਦੇ ਕੋਲੇ ਇੱਕ ਤਿਹਾਈ ਤੋਂ ਵੱਧ ਦਾ ਬਹੁਮਤ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਆਉਣ ਦੇ ਦਿਨਾਂ 'ਚ ਹਰਿਆਣੇ ਦੀ ਸਿਆਸਤ ਬੜੀ ਰੌਚਕ ਤੇ ਪਟਾਕਿਆਂ ਵਾਲੀ ਹੋ ਸਕਦੀ ਹੈ।